ਇਹਦਾ ਮੱਥਾ ਦੇਖ ਕੇ ਮੈਨੂੰ ਪਤਾ ਲੱਗਿਆ, ਇਹਨੇ ਉਸ ਰੂਹ ਨੂੰ ਜਨਮ ਦੇਣਾ, ਇਹਨੇ ਉਹਦੀ ਮਾਤਾ ਬਣਨਾ ਜਿਹਨੂੰ ਸੰਸਾਰ ਖੜ ਖੜ ਕੇ ਉਡੀਕਿਆ ਕਰੂਗੀ, ਅੱਜ ਇਹਨਾਂ ਨੂੰ ਰਾੜੇ ਵਾਲੇ ਸੰਤਾਂ ਨੇ ਆਉਣਾ। ਇਹਦੀ ਖੜ ਖੜ ਕੇ ਉਡੀਕ ਹੋਇਆ ਕਰੂ, ਜੀ ਤੋਂ ਵੱਡੇ ਵੱਡੇ ਆਪਣੇ ਆਪ ਨੂੰ ਦੁਨੀਆਦਾਰ ਕਹਾਉਣ ਵਾਲੇ ਲੋਕ ਟਾਈਮ ਮੰਗਿਆ ਕਰਨਗੇ ਵੀ ਸਾਨੂੰ ਪੰਜ ਮਿੰਟ ਦਵਾ ਦਿਓ ਸੰਤਾਂ ਦੇ। ਕਹਿੰਦੇ ਇਹਦੀ ਕੁੱਖੋਂ ਉਹਨੇ ਜਨਮ ਲੈਣਾ। ਮੈਂ ਤਾਂ ਮੱਥਾ ਟੇਕਿਆ ਇਹਨੂੰ ਬਈ ਇਹ ਇਸ ਨੇ ਉਹਦੀ ਮਾਤਾ ਬਣਨਾ ਜਿਹਨੇ ਸਾਰਾ ਸੰਸਾਰ ਤਾਰ ਦੇਣਾ। ਕਿਸੇ ਇੱਕ ਦੇ ਨੂੰ ਨਹੀਂ ਜਾਂ ਸੈਂਕੜੇ ਹਜ਼ਾਰਾਂ ਨੂੰ ਨਹੀਂ, ਸਾਰੇ ਸੰਸਾਰ ਵਿੱਚ ਇਹਨਾਂ ਦਾ ਨਾਮ ਚੱਲਣਾ। ਧੰਨ ਹੈ ਬਾਣੀ ਕਹਿੰਦੀ ਸੰਤਾਂ ਦੀ ਮਾਤਾ ਨੂੰ।